ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਅਸੀਂ ਵੀਡੀਓ ਦੇ ਵਿੱਚ ਦਿਖਾਵਾਂਗੇ ਅਮਨ ਨੇ ਜੋ ਪਹਿਲਾਂ ਮਸ਼ੀਨ ਨਾਲ ਸੂਟ ਕੱਢਿਆ, ਕਢਾਈ ਕੀਤੀ ਆ, ਉਹਦੇ ਉੱਤੇ ਅਮਨ ਆਰੀ ਦਾ ਵਰਕ ਕਰੂਗੀ। ਤੇ ਮਸ਼ੀਨ ਨਾਲ ਕਢਾਈ ਕੀਤੇ ਹੋਏ ਸੂਟ ਦੇ ਉੱਤੇ ਆਰੀ ਵਰਕ ਕਿਵੇਂ ਕੀਤਾ ਜਾਂਦਾ, ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਹੀ ਦਿਖਾਵਾਂਗੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦੱਬ ਦਿਓ। ਤੇ ਜਿਨ੍ਹਾਂ ਨੇ ਆਪਾਂ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਕੀ ਜੋ ਤੁਸੀਂ ਸਾਡੀ ਵੀਡੀਓ ਨੂੰ ਵਧੀਆ ਪਿਆਰ ਦੇ ਰਹੇ ਹੋ, ਮੈਂ ਉਹਦੇ ਲਈ ਵੀ ਤੁਹਾਡਾ ਧੰਨਵਾਦ ਕਰਦਾ। ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਮੈਂ ਤੁਹਾਨੂੰ ਦਿਖਾਉਣਾ ਮਸ਼ੀਨ ਨਾਲ ਕੀਤੀ ਹੋਈ ਕਢਾਈ ਦੇ ਉੱਤੇ ਆਰੀ ਵਰਕ ਕਿਵੇਂ ਕੀਤਾ ਜਾਂਦਾ। ਤੇ ਚਲੋ ਆਪਾਂ ਦੇਖਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਜੀ, ਅਮਨ ਦਾ ਉਹੀ ਸੂਟ ਆ ਜਿਹਦੇ ਉੱਤੇ ਆਪਾਂ ਵੀਡੀਓ ਪਾਈ ਤੀ ਵੀ ਅਮਨ ਨੇ ਫਾਈਨਲ ਕਰ ਲਿਆ ਸੂਟ ਆ। ਤੇ ਇਹਦੇ ਉੱਤੇ ਅਮਨ ਨੇ ਮਸ਼ੀਨ ਨਾਲ ਕਢਾਈ ਕੀਤੀ ਹੋਈ ਆ। ਤੇ ਹੁਣ ਆਰੀ ਵਰਕ ਦੇ ਨਾਲ ਜੋ ਆਹ ਫੁੱਲ ਨੇ ਉਹਨਾਂ ਦੇ ਵਿਚਕਾਰ ਇਹ ਕੀ ਨੇ ਅਮਨ, ਸਿੱਪੀਆਂ? ਸਿੱਪੀਆਂ ਲਾ ਰਹੇ ਨੇ,
ਸਿੱਪੀਆਂ ਲਾਈਆਂ ਨੇ,
ਬਾਕੀ ਅਮਨ ਦੱਸਣਗੇ ਤੁਹਾਨੂੰ।
ਮੋਤੀ ਲਾਏ ਨੇ।
ਠੀਕ, ਮੋਤੀ ਲਾਤੇ?
ਹਾਂ, ਇੱਧਰ ਥੋੜ੍ਹਾ ਜਿਹਾ ਕਰਿਆ ਹੋਇਆ।
ਉਹ ਦਿਖਾਓਗੇ ਇਹ ਕਿਵੇਂ ਲੱਗਦੇ ਨੇ ਅਮਨ ਇਹ ਇਹਦੇ ਵਿੱਚ?
ਇਹ ਆਰੀ ਚਲਾਉਣੀ ਪੈਂਦੀ ਆ।
ਮਤਲਬ ਜਿਹੜੀ ਆਹ ਕਢਾਈ ਹੋਈ ਹੋਈ ਆ, ਇਹਦੇ ਉੱਤੇ ਹੀ ਲੱਗਦੇ ਨੇ ਜਾਂ ਵਿਚਾਲੇ ਜਗ੍ਹਾ ਖਾਲੀ ਆ?
ਇਹ ਜਗ੍ਹਾ ਖਾਲੀ ਛੱਡੀ ਹੋਈ ਆ ਥੋੜ੍ਹੀ ਜਿਹੀ ਆਰੀ ਇਹਦੇ ਵਾਸਤੇ।
ਠੀਕ ਆ। ਉਹ ਜਿਵੇਂ ਆਪਾਂ ਫੁੱਲ ਦੇ ਵਿਚਾਲੇ ਡਾਰਕ ਜਿਹਾ ਕਰਦੇ ਹੁੰਦੇ ਆ।
ਹਾਂ, ਵੀ ਹੈਂਡ ਟੱਚ ਦੇਣ ਵਾਸਤੇ ਜਗ੍ਹਾ ਛੱਡੀ ਤੀ ਅਸੀਂ ਨੇ।
ਠੀਕ ਆ। ਤੇ ਮੋਤੀ ਇਹਦੇ ਉੱਤੇ ਕਿਹੜੀ ਜਗ੍ਹਾ ਤੇ ਲਾਉਂਗੇ?
ਐਵੇਂ ਲੱਗੂਗਾ। ਆਹ ਲਾਏ ਹੋਏ ਨੇ ਇੱਧਰ।
ਤੇ ਆਹ ਦੇਖੋ, ਦੇਖ ਸਕਦੇ ਹੋ ਤੁਸੀਂ ਮੋਤੀ ਲਾਏ ਗਏ ਨੇ।
ਆਹ ਗੋਲਡਨ ਕਲਰ ਦਾ ਕੱਟ ਦਾਣਾ ਲੱਗਿਆ ਹੈ।
ਅੱਛਾ, ਜਿਹੜਾ ਆਹ ਵਿਚਾਲੇ ਲਾਈਨ ਜਾ ਰਹੀ ਹੈ, ਇਹਦੇ ਉੱਤੇ ਵੀ ਆਰੀ ਵਰਕ ਕੀਤਾ ਤੁਸੀਂ ਨੇ?
ਹਾਂ ਹਾਂ, ਇਹ ਆ ਐਵੇਂ ਮੋਤੀ ਲੱਗਣਗੇ ਵਾਈਟ।
ਠੀਕ ਆ।
ਗੋਲਡਨ ਸਿੱਪੀ ਆ, ਵਾਈਟ ਮੋਤੀ ਨੇ। ਐਵੇਂ ਆਪਾਂ ਨੇ ਬਣਾਏ ਨੇ ਛੋਟੇ ਛੋਟੇ ਫਲਾਵਰ ਇੱਧਰ।
ਠੀਕ ਆ। ਵੈਸੇ ਮਸ਼ੀਨ ਦੀ ਕਢਾਈ ਉੱਤੇ ਆਰੀ ਦਾ ਟੱਚ ਦੇ ਰਹੇ ਨੇ ਅਮਨ, ਜਿਹਦੇ ਨਾਲ ਇਹ ਸੂਟ ਹੋਰ ਵੀ ਬਹੁਤ ਜ਼ਿਆਦਾ ਸੋਹਣਾ ਹੋ ਜਾਊਗਾ। ਤੇ ਬਾਕੀ ਜੋ ਤੁਹਾਨੂੰ ਦਿਖਾਇਆ, ਉਹ ਪਹਿਲਾਂ ਅਮਨ ਨੇ ਉਹਨਾਂ ਦੇ ਮੋਤੀ ਸੀਪੀਆਂ ਲਾਤੀਆਂ ਆਰੀ ਵਰਕ ਕਰਕੇ, ਤੇ ਹੁਣ ਆਹ ਫੁੱਲ ਉੱਤੇ ਅਮਨ ਸੀਪੀਆਂ ਲਾ ਰਹੇ ਨੇ। ਇਹ ਅਮਨ ਇਹਦੇ ਵਿੱਚ ਦੀ ਫਿਰ ਉਹ ਸੀਪੀ ਦੇ ਵਿੱਚ ਦੀ ਧਾਗਾ ਕ੍ਰੋਸ ਕਰਨਾ ਪੈਂਦਾ ਨਾ। ਇਹਦੇ ਤੇ ਧਾਗਾ ਕਿਹੜਾ ਵਰਤ ਰਿਹਾ ਹੁਣ?
ਜਰੀ।
ਜਰੀ। ਉਹ ਫਿਰ ਪਹਿਲਾਂ ਜਰੀ ਦੀ ਕਢਾਈ ਹੋਈ ਆ ਨਾ, ਸੇਮ ਹੀ ਆਪਾਂ ਨੂੰ ਵਰਤਣਾ ਪਊਗਾ ਵੀ ਜਿਹੜਾ ਔੜ ਜਿਹਾ ਨਾ ਲੱਗੇ। ਤੇ ਆਹ ਹੁਣ ਉਹ ਨੇ ਨਾ ਜਿਹੜਾ ਵਿਚਾਲੇ ਲਾਈਨਿੰਗ ਦੇ ਵਿੱਚ ਲਾਈਆਂ ਸੀ ਹਨਾ, ਆਹ ਜਿਹੜਾ ਇੱਧਰ ਕੌਲੀ ਦੇ ਵਿੱਚ ਪਈਆਂ ਨੇ ਨਾ,
ਹਾਂ ਹਾਂ, ਆ ਇੱਧਰ ਵੀ ਹੈਗਾ।
ਤੇ ਆਹ ਦੇਖੋ ਇਹ ਵੀ ਆਪਣਾ ਉਹ ਨੇ, ਇਹਨਾਂ ਨੂੰ ਜੋੜ ਜੋੜ ਕੇ ਜਿਵੇਂ ਅਮਨ ਨੇ ਵਿਚਾਲੇ ਆ ਲਾਈਨਿੰਗ ਦੇ ਵਿੱਚ ਲਗਾਇਆ ਸੀਗਾ। ਆਹ ਦੇਖੋ ਜਿਵੇਂ ਅਮਨ ਲਾ ਰਹੇ ਨੇ ਇਹਨੂੰ, ਇਹ ਲਾਉਣ ਦਾ ਤਰੀਕਾ ਅਮਨ ਦਿਖਾਇਓ।
ਤੇ ਕਢਾਈ ਦੇ ਉੱਤੇ ਆਰੀ ਵਰਕ ਐ ਲਾ ਲਓ।
ਆਰੀ ਵਰਕ ਐਂ ਵੀ ਕਰ ਤਾਂ ਲੈਂਦੇ ਹਾਂ, ਪਰ ਕਦੇ ਵੀ ਪ੍ਰੋਪਰ ਨਹੀਂ ਕਰਿਆ ਹੈਗਾ।
ਹੂੰ ਹੂੰ ਬਾਕੀ ਇਹ ਆਪਦਾ ਸੂਟ
ਕਦੇ ਕਦੇ ਕਰਨ ਕਰਕੇ ਹੱਥ ਥੋੜ੍ਹਾ ਜਿਹਾ ਘੱਟ ਹੀ ਚੱਲਦਾ।
ਘੱਟ ਚੱਲਦਾ, ਪਹਿਲਾਂ ਤਾਂ ਕਰਦੇ ਹੁੰਦੇ ਸੀ ਅਮਨ। ਬਾਕੀ ਵੈਸੇ ਇਹ ਆਪਦਾ ਸੂਟ ਆ ਨਾ, ਕੋਈ ਵੀ ਆਪਾਂ ਪ੍ਰੈਕਟਿਸ ਕਰਨੀ ਆ ਨਾ ਕਿਸੇ ਕਸਟਮਰ ਦੇ ਸੂਟ ਨਾਲੋਂ ਆਪਾਂ ਆਪਦੇ ਸੂਟ ਉੱਤੇ ਵਧੀਆ ਕਰ ਸਕਦੇ ਹਾਂ। ਨਾਲੇ ਉਹਦੇ ਉੱਤੇ ਐਂ ਆ ਵੀ ਜਿਹੜੀ ਆਪਣੀ ਥੋੜ੍ਹੀ ਜੱਕ ਹੁੰਦੀ ਆ, ਵੈਸੇ ਕੰਮ ਤਾਂ ਆਉਂਦਾ ਹੁੰਦਾ ਜਿਹਨੂੰ ਹੈ ਨਾ, ਉਹੀ ਪ੍ਰੈਕਟਿਸ ਨਾਲ ਸਿੱਖ ਸਕਦਾ। ਅਤੇ ਬਾਕੀ ਐਂ ਵੀ ਆਪਦੇ ਸੂਟ 'ਤੇ ਅਮਨ ਦੀ ਉਹ ਜਿਹੜੀ ਜੱਕ ਆ ਉਹ ਵੀ ਨਿਕਲ ਜੂਗੀ। ਅਤੇ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਨਾ, ਲੱਗੇ ਹੋਏ ਨਾ ਵਧੀਆ ਲੱਗ ਰਹੇ ਨੇ। ਜਿਵੇਂ ਆਹ ਦੇਖੋ ਮੋਤੀ ਆ ਅਮਨ, ਸਿੱਪੀ ਆਹ ਸਿੱਪੀਆਂ ਨੇ ਨਾ ਅਮਨ, ਸੱਚ ਮੈਂ ਉਹ ਕਹਿੰਦਾ ਸੀ ਨਾ,
ਨਾ ਮੋਤੀ ਉਹ ਵੀ ਨੇ, ਮਣਕੇ ਵੀ ਨੇ ਮੋਤੀ।
ਮਣਕੇ ਤੇ ਮੋਤੀ। ਬਾਕੀ ਹੋਰ ਕੀ ਕੀ ਸਮਾਨ ਆ ਜਿਹੜਾ?
ਬਾਕੀ ਹੋਰ ਤਾਂ ਚਲਾਇਆ ਨਹੀਂ, ਉਹ ਜਰਦੋਜੀ ਦੀ ਉਹ ਫਿਰ ਐਂ ਵੀ ਇਹ ਚੱਲ ਇਹ 'ਤੇ ਤਾਂ ਹੋਇਆ ਹੋਇਆ ਵਰਕ, ਇਹ 'ਤੇ ਤਾਂ ਕਰਨ ਵਾਸਤੇ।
ਅੱਛਾ, ਉਹ ਜਿਹੜੀ ਜਰਦੋਜੀ ਹੁੰਦੀ ਆ। ਅਤੇ ਉਹ ਲਾ ਕੇ ਦਿਖਾਇਓ ਆਪਣਾ ਜਿਹੜੀ ਸਿੱਪੀ ਲਾ ਰਹੇ ਹੋ ਨਾ, ਵੀ ਇਹਦੇ ਵਿੱਚ ਆਰੀ ਦੇ ਵਿੱਚ ਕਿਵੇਂ
ਦਿਖਾਉਣ।
ਤੁਸੀਂ ਕ੍ਰੋਸ ਕਰਦੇ ਹੋ ਆਪਣਾ ਧਾਗਾ, ਕਿਉਂ ਸੂਈ ਨਾਲ ਤਾਂ ਆਪਾਂ ਨੂੰ ਪਤਾ ਹੁੰਦਾ, ਸਿੱਧਾ ਆਪਾਂ ਵਿੱਚ ਦੀ ਲੰਘਾ ਦਿੰਦੇ ਹਾਂ। ਵੈਸੇ ਅਮਨ ਤੁਸੀਂ ਦੇਖਦੇ ਹੋਵੋਗੇ ਨਾ ਵੀ ਸਲੋ ਸਲੋ ਕਰ ਰਹੇ ਨੇ, ਕਾਫੀ ਟਾਈਮ ਬਾਅਦੋਂ ਕਰ ਰਹੇ ਨੇ ਆਰੀ ਵਰਕ। ਹੁਣ ਮਸ਼ੀਨ ਦੀ ਕਢਾਈ ਤਾਂ ਦੇਖੋ ਅਮਨ ਨੂੰ ਆਉਂਦੀ ਆ ਨਾ, ਤਾਂ ਜਦੋਂ ਆਪਾਂ ਵੀਡੀਓ ਪਾਉਂਦੇ ਹੁੰਦੇ ਆ ਫਾਸਟ ਫਾਸਟ ਕਰਦੇ ਹੁੰਦੇ ਨੇ।
ਇਹ ਕੰਮ ਊਂ ਵੀ ਹੌਲੀ ਹੀ ਹੁੰਦਾ ਹੈਂਡ ਵਰਕ ਦਾ, ਆਪਾਂ ਅਣਜਾਣ ਆ ਥੋੜ੍ਹੇ ਜਿਹੇ ਹਜੇ।
ਹਾਂ ਹਾਂ, ਥੋੜ੍ਹਾ ਉਦੋਂ ਵੀ ਸਲੋ ਕਰਨਾ ਪਊਗਾ। ਜਿਹੜੇ ਹੁਣ ਜਾਣਕਾਰ ਹੁੰਦੇ ਨੇ, ਮਤਲਬ ਉਹ ਤੇਜ਼ ਕਰਦੇ ਹੋਣਗੇ, ਫਿਰ ਵੀ ਇਹ ਹੈ ਵੀ ਥੋੜ੍ਹਾ ਸਲੋ ਕਰਨ ਵਾਲਾ ਕੰਮ ਹੁੰਦਾ।
ਇਹ ਹੈਗਾ ਮਣਕਾ, ਇਹ ਐਵੇਂ ਆਰੀ 'ਚ ਪਾ ਕੇ ਤਿੰਨ ਜਾਂ ਚਾਰ ਪੀਸ
ਹੂੰ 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 ਹੂੰ
ਇਹ ਡੰਡੀ 'ਤੇ ਲਾਉਣੇ ਨੇ।
ਆਹ ਦੇਖੋ, ਇੱਦਾਂ ਆਰੀ ਦੇ ਵਿੱਚ ਪਾ ਕੇ, ਜਿਵੇਂ ਅਮਨ ਨੇ ਦੱਸਿਆ, 3 ਜਾਂ 4 ਪੀਸ।
ਚਾਰ ਪੀਸ ਪਾ ਲਏ ਆਪਾਂ ਨੇ। ਇਹ ਹੁਣ ਜਿਹੜੀ ਆਪਣੀ ਇੱਧਰੋਂ ਜਰੀ ਹੈ,
ਹੂੰ ਹੂੰ
ਇਹਦੇ ਵਿੱਚ ਆਪਾਂ ਐਵੇਂ ਪਾ ਦਾਂਗੇ।
ਦੇਖੋ, ਇਸ ਨੂੰ ਅਸੀਂ ਤਾਂ ਦਿਖਾਉਂਦੇ ਹਾਂ ਨਾ, ਕਈ ਵਾਰ ਜਿਹੜੇ ਭੈਣ ਭਰਾ ਨੇ ਸਿੱਖਣਾ ਉਹ ਆਪਣਾ ਕਰ ਸਕਦਾ।
ਉਸ ਤੋਂ ਬਾਅਦ ਵੀ ਚੱਲ ਜੇ ਹੋਰ ਨਹੀਂ ਕਿਸੇ ਦਾ, ਆਪਾਂ ਆਪਣਾ ਤਾਂ ਕਰ ਲਈਏ।
ਹਾਂ, ਬਾਕੀ ਹੁਣ ਜਿਉਂ-ਜਿਉਂ ਨਾ ਕਾਫੀ ਸੂਟਾਂ ਦੇ ਕਰਨਗੇ, ਉਹੀ ਲਾ ਲਓ ਫਿਰ ਇਹਨਾਂ ਅਮਨ ਦਾ ਹੱਥ ਖੁੱਲ੍ਹ ਜਾਏਗਾ। ਅਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਨਾ, ਕਈ ਵਾਰ ਆਪਾਂ ਜਿਵੇਂ ਪਹਿਲਾਂ ਆਪਾਂ ਨੂੰ ਕੰਮ ਆਉਂਦਾ ਹੁੰਦਾ, ਆਪਾਂ ਛੱਡ ਦਿੰਦੇ ਹਾਂ, ਕਾਫੀ ਸਮਾਂ ਲੰਘ ਜਾਂਦਾ। ਉਦੋਂ ਬਾਅਦ ਦੁਬਾਰੇ ਸਟਾਰਟ ਕਰਨ ਵਾਸਤੇ ਵੀ ਆਪਾਂ ਨੂੰ ਪ੍ਰੈਕਟਿਸ ਜ਼ਰੂਰੀ ਆ, ਕਿਉਂਕਿ ਕਈ ਵਾਰ ਆਪਾਂ ਨੂੰ 2-3 ਸਾਲ ਹੈ ਨਾ, 3-4 ਸਾਲ ਕਾਫੀ ਸਮਾਂ ਹੋ ਗਿਆ ਹੁੰਦਾ ਕੋਈ ਕੰਮ ਛੱਡੇ ਨੂੰ। ਉਦੋਂ ਬਾਅਦ ਜਦੋਂ ਆਪਾਂ ਨੇ ਦੁਬਾਰੇ ਸਟਾਰਟ ਕਰਨਾ, ਇਹ ਨਹੀਂ ਹੈਗਾ ਵੀ ਆਪਾਂ ਨਾ ਨਾਲ ਦੀ ਨਾਲ ਸਟਾਰਟ ਕਰ ਦਾਂਗੇ। ਸਭ ਤੋਂ ਪਹਿਲਾਂ ਆਪਾਂ ਨੂੰ ਆਪਦੇ ਸੂਟਾਂ ਦੇ ਉੱਤੇ ਪ੍ਰੈਕਟਿਸ ਕਰਨੀ ਪਊਗੀ, ਤਾਂ ਕਿ ਬਾਹਰ ਦਾ ਆਪਾਂ ਨੂੰ ਇਹ ਹੁੰਦਾ ਨਾ ਵੀ ਕੋਈ ਲਾਂਭਾ ਨਾ ਆ ਜੇ, ਹੈ ਨਾ। ਆਪਦੇ ਸੂਟ 'ਤੇ ਐਂ ਹੁੰਦਾ ਵੀ ਥੋੜ੍ਹਾ ਮੋਟਾ ਜੇ ਇੱਧਰ ਉੱਧਰ ਵੀ ਹੋ ਜਾਵੇ ਨਾ, ਕੋਈ ਚੱਕਰ ਨਹੀਂ ਹੁੰਦਾ। ਐਂ ਵੀ ਪ੍ਰੈਕਟਿਸ ਨਾਲ ਫਿਰ ਆਪਾਂ ਸਿੱਖ ਜਾਂਦੇ ਹਾਂ। ਅਮਨ ਦਿਖਾਇਓ ਸੂਟ ਇਹ ਥੋੜ੍ਹਾ ਜਿਹਾ ਇੱਧਰੋਂ ਉਹ ਕਰਕੇ ਆਪਾਂ ਦਿਖਾ ਦਈਏ ਨਾ ਵੀ ਕਿੱਦਾਂ ਲੱਗ ਰਿਹਾ।
ਇੱਕ ਮਿੰਟ।
ਇਹ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ ਹੈ ਨਾ, ਵੀ ਉਹ ਕਢਾਈ ਕਰਨ ਵਾਸਤੇ ਆਪਾਂ ਲੱਕੜ ਦਾ ਅੱਡਾ ਬਣਾਇਆ ਸੀਗਾ। ਇਹ ਆਪਾਂ ਲੋਹੇ ਦੀਆਂ ਪਾਈਪਾਂ ਉੱਤੇ ਇਸ ਕਰਕੇ ਰੱਖਿਆ ਹੋਇਆ, ਉਹ ਅੱਡੇ ਦੀ ਹਜੇ ਥੋੜ੍ਹੀ ਸੈਟਿੰਗ ਕਰਨੀ ਰਹਿੰਦੀ ਆ। ਉਹਦੀ ਸੈਟਿੰਗ ਸ਼ੂਟਿੰਗ ਕਰਕੇ ਨਾ ਫਿਰ ਉਹਦੇ 'ਤੇ ਕੱਪੜਾ ਬੰਨ੍ਹ ਕੇ ਫਿਰ ਤੁਹਾਨੂੰ ਆਪਾਂ ਕਢਾਈ ਕਰਕੇ ਦਿਖਾਇਆ ਕਰਾਂਗੇ। ਇਹ ਅਮਨ ਨੇ ਪਾਈਪਾਂ ਲਗਾ ਦਿੱਤੀਆਂ, ਦੇਖੋ ਇੱਧਰ ਤੁਹਾਡੇ ਸਾਹਮਣੇ ਆ।
ਇਹਦੇ ਤੇ ਇੰਨਾ ਕੀ ਹੋਇਆ ਹਜੇ, ਬਾਕੀ ਤਾਂ ਹਜੇ ਰਹਿੰਦਾ।
ਆਹ ਦੇਖੋ ਇੰਨਾ ਵਰਕ ਹੋਇਆ ਨਾ। ਮੈਂ ਤਾਂ ਉਹ ਕਹਿਣਾ ਵੀ ਇਹਦਾ ਜਿਹੜਾ ਵਰਕ ਹੋਇਆ ਮਸ਼ੀਨੀ ਵਰਕ, ਉਹ ਦਿਖਾ ਦਿਓ। ਜਿਵੇਂ ਕੋਈ ਹੋਰ ਫੁੱਲ ਹੋਰ ਤਾਂ ਨਹੀਂ ਕੋਈ ਫੁੱਲ ਕੱਢਿਆ ਹੈ?
ਪਾਏ ਨੇ, ਪਾਏ ਨੇ।
ਦਿਖਾਇਓ। ਬਾਕੀ ਤੁਸੀਂ ਕਮੈਂਟ ਵੀ ਕਰਕੇ ਦੱਸਿਓ ਨਾ ਵੀ ਇਹ ਜਿਹੜਾ ਅਮਨ ਨੇ ਆਪਦੇ ਸੂਟ ਉੱਤੇ ਨਾ ਕਢਾਈ ਕੀਤੀ ਆ, ਵੀ ਇਹ ਤੁਹਾਨੂੰ ਵਰਕ ਕਿੱਦਾਂ ਦਾ ਲੱਗਿਆ। ਆਹ ਦੇਖੋ, ਆਹ ਮੈਂ ਤੁਹਾਨੂੰ ਉੱਦਾਂ ਵੀ ਦਿਖਾਏ ਸੀ ਨਾ। ਇਹ ਆ ਆਪਣਾ ਗਲਾ ਆ ਗਿਆ, ਗਲੇ ਤੋਂ ਨੀਚੇ ਨਾ ਇਹ ਇੱਦਾਂ ਜਾ ਰਹੀ ਆ ਕਿ ਘੇਰੇ ਤੱਕ। ਤੇ ਆਹ ਦੇਖੋ ਅਮਨ ਨੇ ਨੀਚੇ ਫੁੱਲ ਪਾਏ ਨੇ ਘੇਰੇ 'ਤੇ, ਤੇ ਆਹ ਸੈਂਟਰ ਦੇ ਵਿੱਚ ਇਹ ਛੋਟੇ ਛੋਟੇ ਫੁੱਲ ਪਾਏ ਨੇ। ਇਹਨਾਂ ਉੱਤੇ ਵੀ ਅਮਨ ਆਰੀ ਵਰਕ ਕਰਨਗੇ। ਇਹ ਦੇਖੋ, ਬਾਕੀ ਜੇ ਜਿੱਦਾਂ ਦਾ ਇਹ ਸੂਟ ਦਾ ਕਲਰ ਆ ਨਾ, ਉਹਦੇ 'ਤੇ ਗੋਲਡਨ ਜਰੀ ਦੀ ਕਢਾਈ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਆ।
ਕੀ ਚੀਜ਼? ਮੋਤੀ।
ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਤੁਹਾਨੂੰ ਇਹ ਕਿੱਦਾਂ ਲੱਗਿਆ। ਬਾਕੀ ਇੱਦਾਂ ਹੀ ਆ ਵੀ ਜਿਵੇਂ ਹੁਣ ਆਪਾਂ ਇਹ ਜਰੀ ਦੀ ਕਢਾਈ ਕਰੀ ਹੋਈ ਹੈ ਨਾ ਆਰੀ ਵਰਕ ਨਾਲ, ਜਾਂ ਹੁਣ ਸੂਈ ਨਾਲ ਵੀ ਲਾ ਸਕਦੇ ਨਾ ਇਹ, ਸੂਈ ਨਾਲ ਵੀ।
ਹਾਂ, ਇਹ ਸੂਈ ਨਾਲ ਵੀ ਲੱਗ ਜਾਂਦਾ।
ਇਹ ਆਪਾਂ ਆਹ ਜਿਵੇਂ ਕਢਾਈ ਹੁੰਦੀ ਹੈ ਨਾ, ਇਹਦੇ ਉੱਤੇ ਆਪਾਂ ਜਿਵੇਂ ਹੈਂਡ ਟੱਚ ਦੇਣਾ ਹੈ ਨਾ, ਜਿਵੇਂ ਜਾਂ ਆਰੀ ਵਰਕ ਲਾ ਲਓ ਹੈ ਨਾ, ਸਿੱਪੀਆਂ ਜਾਂ ਮੋਤੀ, ਜਾਂ ਜਿਵੇਂ ਅਮਨ ਨੇ ਆਹ ਲਾਏ ਨੇ ਨਾ ਛੋਟੀਆਂ ਛੋਟੀਆਂ ਪਾਈਆਂ ਨਾ, ਇਹ ਆਪਾਂ ਇੰਨਾ ਕੁ ਟੱਚ ਦੇ ਸਕਦੇ ਹਾਂ ਆਪਾਂ ਹੈਂਡ ਵਰਕ ਦਾ ਜਾਂ ਆਰੀ ਵਰਕ ਦਾ, ਜਿਹਦੇ ਨਾਲ ਸੂਟ ਦੇ ਵਿੱਚ ਹੋਰ ਵੀ ਚਾਰ ਚੰਦ ਲੱਗ ਜਾਂਦੇ ਨੇ।
ਇਹ ਸੂਈ ਨਾਲ ਵੀ ਲੱਗ ਜਾਂਦੇ ਨੇ, ਆਰੀ ਨਾਲ ਨਾ ਵੀ ਲਾਉਣੇ ਹੋਣ।
ਹਾਂ, ਸੂਈ ਨਾਲ ਵੀ ਲਾ ਸਕਦੇ ਹਾਂ ਆਪਾਂ ਇਹ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਇਹ ਤੁਹਾਨੂੰ ਕਿੱਦਾਂ ਲੱਗਿਆ।
ਹਾਂਜੀ, ਤੁਹਾਨੂੰ ਵੀਡੀਓ ਵਧੀਆ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਸਾਰੇ ਭੈਣ ਭਰਾ ਹਨਾ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਤੇ ਤੁਸੀਂ ਜਿਹੜੇ ਪਹਿਲਾਂ ਲਾਈਕ ਕਰਦੇ ਹੋ ਨਾ ਤੇ ਕਮੈਂਟ ਕਰਦੇ ਹੋ, ਮੈਂ ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਤੇ ਜਿਵੇਂ ਅਮਨ ਨੇ ਹੁਣ ਮਸ਼ੀਨ ਦੀ ਕਢਾਈ ਦੇ ਉੱਤੇ ਆਰੀ ਵਰਕ ਕਰ ਰਹੀ ਹੈ ਹਨਾ, ਆਪਣਾ ਮੋਤੀ ਸਿੱਪੀਆਂ ਤੇ ਉਹ ਛੋਟੇ ਛੋਟੇ ਪਾਈਪ ਜਿਹੇ ਲਗਾ ਰਹੀ ਹੈ ਹਨਾ, ਉਹਦੇ ਲਈ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਅਮਨ ਦਾ ਉਪਰਾਲਾ ਕਿੱਦਾਂ ਲੱਗਿਆ। ਤੇ ਬਾਕੀ ਅਮਨ ਆਪਦੇ ਸੂਟ ਉੱਤੇ ਥੋੜ੍ਹੀ ਜਿਹੀ ਪ੍ਰੈਕਟਿਸ ਵੀ ਕਰ ਲੈਣਗੇ ਹਨਾ, ਉਹ ਐਂ ਲਾ ਲਓ ਵੀ ਪ੍ਰੈਕਟਿਸ ਕਰਕੇ ਫਿਰ ਹੱਥ ਥੋੜ੍ਹਾ ਜਿਹਾ ਚੱਲਦਾ ਹੋ ਜਾਂਦਾ ਵੀ ਵਧੀਆ ਖੜ੍ਹ ਜਾਂਦਾ। ਜਿਹੜਾ ਦੁਬਾਰੇ ਪਹਿਲਾਂ ਆਪਾਂ ਨੇ ਕੰਮ ਕਰਿਆ ਹੁੰਦਾ, ਆਪਾਂ ਉਹਦੇ ਵਿੱਚੋਂ ਓਨੇ ਹੀ ਜਾਣਕਾਰ ਹੋ ਜਾਂਦੇ ਹਾਂ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਜੇਕਰ ਕੋਈ ਮੈਥੋਂ ਗਲਤੀ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਵਿਦਾ ਲੈਣਾ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।